ਇਹ ਜੀ ਉਪਰਾਲਾ ਬਹੁਤ ਹੀ ਵਧੀਆ ਤੇ ਯੂਨੀਕ ਹੈ ਔਰ ਜਿਸ ਤਰ੍ਹਾਂ ਕਿ ਐਨ ਜੀ ਓਜ਼ ਮੇਰੇ ਨਾਲ ਆ ਕੇ ਸਾਥ ਦਿੰਦੀਆਂ ਔਰ ਜਿਸ ਤਰ੍ਹਾਂ ਕਿ ਰੋਡ ਸੇਫਟੀ ਵਾਸਤੇ ਇਹਨਾਂ ਨੇ ਪ੍ਰੋਗਰਾਮ ਅੱਜ ਉਲੀਕਿਆ ਵਾ ਤੇ ਉਹਨੂੰ ਨੇਪਰੇ ਚੜਾਇਆ, ਲੋਕਾਂ ਨੂੰ ਅਵੇਅਰ ਕੀਤਾ। ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਕੀਤੀ, ਉਹਨਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਹੈਲਮਟ ਪਾਏ ਸੀ ਜਾਂ ਸੀਟ ਬੈਲਟ ਲਗਾਏ ਸੀ। ਔਰ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਅਸੀਂ ਸਮਝਾਇਆ ਕਿ ਆਪਣੇ ਜਿਹੜੇ ਛੋਟੇ ਨਾਬਾਲਗ ਬੱਚੇ ਨੇ, ਉਹਨਾਂ ਨੂੰ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਾ ਦਿਓ, ਤਾਂ ਜੋ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਾਨੂੰਨ ਹੈ, ਨਿਯਮ ਲਾਗੂ ਹੋਣੇ ਨੇ, ਇਹਦੇ ਵਿੱਚ ਮਾਂ ਪਿਓ ਨੂੰ ਜਿਹੜੀ ਉਹ ਸਜ਼ਾ ਜਾਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਵਾ, ਉਹ ਬਚਿਆ ਜਾ ਸਕੇ। ਜਿਹੜੀ ਇਹ ਸਜ਼ਾ ਇਹ ਤਿੰਨ ਸਾਲ ਕੈਦ ਆ ਤੇ ਪੱਚੀ ਹਜ਼ਾਰ ਜੁਰਮਾਨਾ, ਇਹਦੇ ਨਾਲ ਹੋਰ ਵੀ ਐਸੀਆਂ ਚੀਜ਼ਾਂ ਜਿਹੜੀਆਂ ਲੋਕੀ ਸ਼ੇਅਰ ਨਹੀਂ ਕਰਦੇ, ਉਹ ਇੱਕ ਇਹ ਹੈ ਕਿ ਜਿਸ ਵਹੀਕਲ ਤੇ ਉਹ ਬੱਚਾ ਉਹ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਸ ਵਹੀਕਲ ਦੀ ਆਰਸੀ ਜਿਹੜੀ ਆ ਉਹ ਇੱਕ ਸਾਲ ਵਾਸਤੇ ਸਸਪੈਂਡ ਕੀਤੀ ਜਾਏਗੀ। ਔਰ ਨਾਲ ਜਿਹੜਾ ਬੱਚਾ ਉਸ ਵੇਲੇ ਕਾਨੂੰਨ ਦੀ ਉਲੰਘਣਾ ਕਰਦਾ ਪਿਆ, ਉਸ ਬੱਚੇ ਦਾ ਡਰਾਈਵਿੰਗ ਲਾਇਸੈਂਸ ਸੱਤ ਸਾਲ ਵਾਸਤੇ ਨਹੀਂ ਬਣ ਪਾਏਗਾ। ਜੇ ਸੱਤ ਸਾਲ ਦੇ ਮੰਨ ਲਓ ਉਹਦੀ ਉਮਰ ਜਿਹੜੀ ਅਠਾਰਾਂ ਸਾਲ ਹੈ, ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣ ਸਕਦਾ। ਇਹ ਵੀ ਇੱਕ ਬਹੁਤ ਵੱਡੀ ਸਜ਼ਾ ਵਾ ਤੇ ਕੋਈ ਵੀ ਬੱਚਾ ਇਹ ਨਹੀਂ ਚਾਹੇਗਾ ਕਿ ਸਾਡੇ ਮਾਂ ਪਿਓ ਨੂੰ ਇਹ ਸਜ਼ਾ ਹੋਵੇ। ਸੋ ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਤੱਕ ਜਾਗਰੂਕ ਕਰਨਾ ਚਾਹੁੰਦੇ ਹਾਂ।
ਸਰ, ਕਾਲਜ ਸਕੂਲਾਂ ਦੇ ਵਿੱਚ ਦੇਖਿਆ ਜਾ
ਇਸ ਤਰ੍ਹਾਂ ਅਸੀਂ ਪਹਿਲੇ ਦਿਨ ਅਸੀਂ ਪ੍ਰੋਗਰਾਮ ਕੀਤਾ ਸੀ ਰਜਿੰਦਰਾ ਸਕੂਲ 'ਚ। ਉਸ ਦਿਨ ਜਿਹੜੇ ਪੇਰੈਂਟਸ ਨਾਲ ਮੀਟਿੰਗ ਸਾਡੀ ਹੋਈ ਤੇ ਸਕੂਲ ਪ੍ਰਬੰਧਕਾਂ ਨਾਲ ਹੋਈ, ਉਹਨਾਂ ਤੋਂ ਸਾਨੂੰ ਬੜਾ ਆਸ਼ਵਾਸਨ ਮਿਲਿਆ ਸੀਗਾ ਕਿ ਕਿਤੇ ਨਾ ਕਿਤੇ ਮਾਂ ਪਿਓ ਵੀ ਬੱਚਿਆਂ ਤੋਂ ਮਜਬੂਰੀ ਬਸ ਕਹਿ ਰਹੇ ਸੀ ਕਿ ਉਹਨਾਂ ਦੇ ਹਾਂ ਵਿੱਚ ਹਾਂ ਭਰਦੇ ਆ। ਜਦੋਂ ਇਹ ਕਾਨੂੰਨ ਲਾਗੂ ਹੋ ਗਿਆ ਪਹਿਲੀ ਤਰੀਕ ਨੂੰ, ਜਦੋਂ ਇਹ ਲੈਟਰ ਨਹੀਂ ਸੀ ਆਈ ਲੋਕਾਂ ਨੂੰ, ਵੀਹ ਤਰੀਕ ਤੱਕ ਦਾ ਟਾਈਮ ਨਹੀਂ ਸੀ ਪਤਾ, ਉਸ ਦਿਨ ਦੇਖਣਾ ਸੀ ਕਿ ਇਹ ਜਿਹੜੇ ਚੌਂਕ ਸੜਕਾਂ ਖਾਲੀ ਸੀਗੀਆਂ, ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਆ ਰਹੇ ਸੀਗੇ। ਜਦੋਂ ਛੁੱਟੀ ਹੋਈ ਸੀਗੀ, ਉਦੋਂ ਪੇਰੈਂਟਸ ਸਕੂਲੋਂ ਬੱਚਿਆਂ ਨੂੰ ਲੈਣ ਵਾਸਤੇ ਆਏ ਸੀਗੇ। ਤੇ ਇਹ ਦੇਖਿਓ, ਜਿਹੜੇ ਬੱਚੇ ਪੜ੍ਹਦੇ ਉਹ ਤੇ ਠੀਕ ਹੈ, ਜਿਹੜੇ ਕੁਝ ਬੱਚੇ ਜਿਹੜੇ ਬਾਹਰੋਂ ਆ ਕੇ ਰੌਂਡੀਆਂ ਮਾਰਦੇ ਆ, ਸਕੂਲਾਂ ਕਾਲਜਾਂ ਆ ਕੇ ਘੁੰਮਦੇ ਆ, ਉਹਨਾਂ ਤੇ ਵੀ ਬੜੀ ਠੱਲ ਪਏਗੀ। ਇੱਕ ਬਹੁਤ ਵੱਡਾ ਜਿਹੜਾ ਇਹ ਕਾਨੂੰਨ ਆਇਆ, ਇਹ ਲੋਕਾਂ ਨੂੰ ਸੁੱਖ ਦਾ ਸਾਹ ਮਿਲੇਗਾ, ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ। ਅਸੀਂ ਮਾਪਿਓ ਨੂੰ ਹਰ ਵਾਰੀ ਉਹਨਾਂ ਨੂੰ ਬਦਨਾਮ ਕਰ ਰਹੇ ਆ ਕਿ ਮਾਂ ਪਿਓ ਦੀ ਜ਼ਿੰਮੇਵਾਰੀ ਹੈ। ਕਿਤੇ ਨਾ ਕਿਤੇ ਇਹ ਸਾਡੇ ਇਹ ਪ੍ਰਬੰਧਕਾਂ ਦੀ ਜਾਂ ਸਾਡੇ ਸਕੂਲ ਦੇ ਪ੍ਰਸ਼ਾਸਨ ਦੀ ਕੋਈ ਨਾ ਕੋਈ, ਇਹ ਸਾਰੇ ਸਾਡੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ। ਇਹਨੂੰ ਆਪਾਂ ਰਲ ਮਿਲ ਕੇ ਇਕੱਠਿਆਂ ਕਰਨਾ ਤੇ ਇਸ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਆ, ਉਹਨੂੰ ਆਪਾਂ ਘਟਾਉਣਾ।
ਸਰ, ਵਾਹੀਕਲ ਦੇ ਵਿੱਚ ਦੋ ਦੋ ਤਿੰਨ ਤਿੰਨ ਹੁੱਲੜਬਾਜੀ ਕਰਦੇ, ਮੋਟਰਸਾਈਕਲ ਤੇ ਦੋ ਦੋ ਤਿੰਨ ਤਿੰਨ ਜਣੇ ਹੁੱਲੜਬਾਜੀ ਕਰਦੇ ਨੇ। ਦੋ ਦੋ ਲੱਖ ਦੇ ਉਹਨਾਂ ਨੂੰ ਮੋਟਰਸਾਈਕਲ ਲੈ ਕੇ ਦਿੱਤੇ ਜਾਂਦੇ ਨੇ ਛੋਟੀ ਛੋਟੀ ਉਮਰ ਦੇ ਵਿੱਚ ਹੀ।
ਤੇ ਇਹ ਇਹ ਵੇਖੋ ਜੀ, ਇਹ ਜਿਹੜਾ ਕਰੇਜ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਸੀਗਾ। ਹੁਣ ਜਿਹੜੇ ਛੋਟੇ ਬੱਚੇ ਨੇ, ਜਿਹੜੇ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਵਿੱਚ ਨੇ, ਉਹਨਾਂ ਦੀ ਇੱਕ ਲੈਟਰ ਆਈ ਹੈ। ਲੈਟਰ ਦੇ ਵਿੱਚ ਇਹ ਕਲੀਅਰ ਕੀਤਾ ਗਿਆ ਕਿ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦਾ ਬੱਚਾ ਜਿਹੜਾ ਵੀ ਕੋਈ ਵਹੀਕਲ ਆ, ਉਹ ਪੰਜਾਹ ਸੀਸੀ ਚਲਾਏਗਾ, ਉਹ ਕੋਈ ਵੀ ਵੱਡਾ ਵਹੀਕਲ ਨਹੀਂ ਚਲਾ ਸਕਦਾ, ਜਾਂ ਜਿਹੜੀ ਇਲੈਕਟ੍ਰਿਕ ਸਕੂਟਰ ਆ ਜਿਹੜਾ ਕਿ ਲੋ ਸਪੀਡ ਆ, ਉਹ ਚਲਾ ਸਕਦਾ। ਹਾਈ ਸਪੀਡ ਜਿਹਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗੀ ਹੁੰਦੀ ਆ, ਉਹ ਨਹੀਂ ਚਲਾ ਸਕਦਾ। ਤੇ ਉਹ ਬੱਚਾ ਜਿਹੜਾ ਲੋ ਜਿਹੜੀ ਲੋ ਸਪੀਡ ਆ ਵਹੀਕਲ ਚਲਾਏਗਾ, ਉਹਦੇ ਸਿਰ ਤੇ ਹੈਲਮਟ ਹੋਏਗਾ ਜਾਂ ਦਸਤਾਰ ਸੱਜੀ ਹੋਏਗੀ, ਤਾਂ ਹੀ ਉਹ ਬੰਦਾ ਬੱਚਾ ਜਿਹੜਾ ਉਹ ਰੋਡ ਤੇ ਵਹੀਕਲ ਲੈ ਕਰ ਸਕਦਾ।
ਸਰ, ਅੱਜ ਦਾ ਕਿਹੜੀ ਸੰਸਥਾ ਹੈਗੀ ਤੇ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ?
ਇਹ ਸਾਡੇ ਜੀ ਗਿਨੀ ਭਾਟਿਆ ਜੀ, ਡਾਕਟਰ ਚਰਨਜੀਤ ਸਿੰਘ ਜੀ ਸਾਡੇ ਨਾਲ ਆਏ ਨੇ। ਹੁਣ ਸੰਸਥਾ ਦਾ ਨਾਮ ਤੇ ਇਹਨਾਂ ਦਾ ਤੁਹਾਨੂੰ ਬਾਰ-ਬਾਰ ਦੱਸਤਾ, ਤੇ ਮੈਂ ਹੁਣ ਅਗਲੀ ਵਾਰ ਜਦੋਂ ਦੱਸਾਂਗਾ ਤੁਹਾਨੂੰ ਪੂਰਾ ਨਾਮ।
ਅੱਜ ਦਾ ਇਹ ਉਪਰਾਲਾ ਪੀਪਲ ਫ਼ਾਰ ਹਿਊਮਨ ਰਾਈਟਸ, ਸਾਡੇ ਚੀਫ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ ਔਰ ਤੁਹਾਡਾ ਦਾਸ ਚੇਅਰਮੈਨ ਗਿੰਨੀ ਭਾਟੀਆ ਔਰ ਸਾਡੀ ਟੀਮ ਵੱਲੋਂ ਸਾਂਝਾ ਉਪਰਾਲਾ, ਨਾਲ ਸਾਡੇ ਦਲਜੀਤ ਸਿੰਘ ਭਾਜੀ ਜਿਹੜੇ ਲੋਕਾਂ ਨੂੰ ਅਵੇਅਰ ਕਰਦੇ ਨੇ। ਇੱਕ ਇੰਨਾ ਅੱਛਾ ਉਪਰਾਲਾ ਕਰਦੇ ਆ, ਲੋਕਾਂ ਨੂੰ ਸਮਝਾਉਂਦੇ ਆ ਔਰ ਬੱਚਿਆਂ ਨੂੰ ਵੀ ਐਜੂਕੇਸ਼ਨ ਦਿੰਦੇ ਆ ਕਿ ਤੁਸੀਂ ਟ੍ਰੈਫਿਕ ਦੇ ਪ੍ਰਤੀ ਸੁਚੇਤ ਰਹੋ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸਮਝਾ ਕੇ ਉਹਨਾਂ ਨੂੰ ਸਿਆਣਾ ਤੇ ਸਮਝਦਾਰ ਬਣਾ ਸਕੀਏ, ਆਪ ਵੀ ਮੁਸ਼ਕਿਲ ਚ ਨਾ ਆਉਣ, ਨਾ ਲੋਕਾਂ ਨੂੰ ਮੁਸ਼ਕਿਲ ਚ ਲਿਆਉਣ। ਔਰ ਜਿਹੜਾ ਨਵਾਂ ਇੱਕ ਨਿਯਮ ਆਇਆ ਹੈ ਪੱਚੀ ਤਰੀਕ ਤੋਂ ਬਾਅਦ, ਉਹ ਇੱਕੀ ਤਰੀਕ ਤੋਂ ਬਾਅਦ, ਕਿ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਔਰ ਅਗਰ ਬੱਚੇ ਪਕੜੇ ਗਏ ਨੇ ਕਿਸੇ ਇਸ ਕੰਮ ਦੇ ਤੇ ਮਾਂ ਪਿਓ ਨੂੰ ਸਜ਼ਾ ਹੋਏਗੀ। ਦੇਖੋ, ਇਹ ਚੀਜ਼ਾਂ ਬੜੀਆਂ ਜ਼ਰੂਰੀ ਹੋ ਗਈਆਂ, ਬਹੁਤ ਹੀ ਜ਼ਰੂਰੀ ਹੈ। ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਪਏਗਾ। ਇੱਕ ਦਿਨ ਐਸਾ ਆਣਾ ਹੀ ਸੀ। ਕਿਉਂ ਆਣਾ ਸੀ? ਕਿਉਂਕਿ ਸਮਝਦਾਰ ਹੋਣਾ ਬਹੁਤ ਜ਼ਰੂਰੀ ਹੈ, ਨੌਲੇਜ ਹੋਣਾ ਬਹੁਤ ਜ਼ਰੂਰੀ ਹੈ। ਬਿਨਾਂ ਲਾਇਸੈਂਸ ਤੋਂ ਤੁਸੀਂ ਗੱਡੀ ਕੋਈ ਚਲਾਓਗੇ ਤਾਂ ਬਹੁਤ ਮਾੜੀ ਗੱਲ ਹੈ। ਬੰਦੇ ਨੂੰ ਐਜੂਕੇਸ਼ਨ ਹੀ ਨਹੀਂ ਹੋਏਗੀ, ਉਹ ਚੀਜ਼ ਨੂੰ ਕਿਉਂ ਫੜਾਂਗੇ ਅਸੀਂ? ਬਿਲਕੁਲ। ਔਰ ਮੇਰੇ ਖਿਆਲ ਦੇ ਵਿੱਚ ਅੱਜ ਕੱਲ੍ਹ ਇੱਕ ਉਹਨਾਂ ਨੇ ਇਲੈਕਟ੍ਰਿਕ ਸਕੂਟਰ ਕੱਢਿਆ, ਉਹਦੇ 'ਚ ਤੁਸੀਂ ਉਹਦਾ ਲਰਨਿੰਗ ਲਾਇਸੈਂਸ ਬਣਾ ਕੇ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ। ਜੋ ਨਿਯਮ ਹੈ ਉਹਨੂੰ ਫਾਲੋ ਕਰੋ, ਤਾਂ ਜੋ ਲੋਕਾਂ ਨੂੰ ਵੀ ਆਪਾਂ ਨਾ ਖਰਾਬ ਕਰੀਏ, ਨਾ ਲੋਕਾਂ 'ਚ ਕੋਈ ਚੀਜ਼ ਇਹੋ ਜਿਹਾ। ਐਕਸੀਡੈਂਟ ਕਿਉਂ ਹੁੰਦੇ ਆ? ਐਕਸੀਡੈਂਟ ਇਸ ਗੱਲ ਤੋਂ ਹੁੰਦੇ ਆ, ਪੁਲਿਸ ਵਾਲੇ ਖਿਲਾਰਦੇ ਆ, ਬੱਚੇ ਖਲੋਂਦੇ ਨਹੀਂ, ਡਰਦੇ ਮਾਰੇ ਭੱਜ ਪੈਂਦੇ ਆ। ਗਲਤੀ ਕਿੱਥੇ ਆ? ਉਹ ਮਾਂ-ਬਾਪ ਦੀ ਗਲਤੀ ਆ। ਹਰ ਵਾਰ ਪੁਲਿਸ ਪ੍ਰਸ਼ਾਸਨ ਦੀ ਗਲਤੀ ਨਹੀਂ ਹੈ। ਦੇਖੋ, ਮਾਂ-ਬਾਪ ਨੂੰ ਵੀ ਮੈਂ ਹਰ ਵਾਰ ਇਹੀ ਗੱਲ ਕਰਨਾ ਕਿ ਮਾਂ-ਬਾਪ ਲਈ ਵੀ ਜ਼ਰੂਰੀ ਆ। ਸਾਡੇ ਬੱਚੇ ਬਹੁਤ ਕੀਮਤੀ ਆ, ਦੇਸ਼ ਦੀ ਧਰੋਹਰ ਬਣਨਾ ਇਹਨਾਂ ਨੇ। ਅਸੀਂ ਇਹਨਾਂ ਨੂੰ ਅਵੇਅਰ ਕਰੀਏ, ਇਹਨਾਂ ਨੂੰ ਨਿਯਮਾਂ ਦੇ ਪ੍ਰਤੀ ਸੁਚੇਤ ਕਰੀਏ, ਤਾਂ ਜੋ ਨਿਯਮ ਦੇ ਵਿੱਚ ਬੱਚੇ ਰਹਿਣ ਔਰ ਆਪਣੇ ਆਲੇ ਦੁਆਲੇ ਲੋਕਾਂ ਨੂੰ ਖੁਦ ਸਮਝਾਉਣ। ਜੋ ਅੱਜ ਸਾਡੀ ਐਨਜੀਓ ਕਰ ਰਹੀ ਹੈ ਔਰ ਦਲਜੀਤ ਸਿੰਘ ਜੀ ਐਸਆਈ ਕਰਦੇ ਪਏ ਨੇ, ਲੋਕਾਂ ਨੂੰ ਅਵੇਅਰ ਕਰਨਾ ਬਹੁਤ ਅੱਛੀ ਗੱਲ ਆ। ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਬੱਚਿਆਂ ਨੂੰ ਵੀ ਅਵੇਅਰ ਕਰ ਸਕੀਏ ਔਰ ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਆਸੇ-ਪਾਸੇ, ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਸੁਚੇਤ ਕਰਨ।
ਤੁਹਾਡੇ
ਜਿਨ੍ਹਾਂ ਨੇ ਸੀਟ ਬੈਲਟ ਲਾਈ ਸੀ, ਜਿਨ੍ਹਾਂ ਨੇ ਹੈਲਮਟ ਪਾਇਆ ਸੀ, ਉਹ ਚੀਜ਼ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ। ਇਹ ਲੋਕ ਸਮਝਦਾਰ ਨੇ, ਇਹ ਆਪਣੀ ਔਲਾਦ ਨੂੰ ਵੀ ਜਾ ਕੇ ਸਮਝਾਉਣਗੇ। ਦੇਖੋ, ਜਦੋਂ ਬੱਚੇ ਦਾ ਚਲਾਨ ਹੁੰਦਾ, ਆਪਾਂ ਛੁਡਾਉਂਦੇ ਆ ਨਾ, ਛੱਡ ਦੋ ਜੀ, ਆਪਾਂ ਆਪਣੇ ਬੱਚੇ ਨੂੰ ਪਹਿਲਾਂ ਹੀ ਸਟੈਪ ਗਲਤ ਕਰ ਦਿੰਦੇ ਆ। ਚਾਹੀਦਾ ਹੈ ਜੇ ਬੱਚੇ ਦਾ ਚਲਾਨ ਹੋਣ ਲੱਗਾ ਤੇ ਹੋਣ ਦਈਏ, ਉਹਨੂੰ ਆਪਣੇ ਕਾਗਜ਼ ਪੂਰੇ ਕਰਨ ਦਈਏ, ਤਾਂ ਜੇ ਇੱਕ ਵਾਰੀ ਗਲਤੀ ਫੜੀ ਗਈ, ਉਹਨੂੰ ਆਪਣੇ ਆਪ ਸਮਝ ਆ ਜਾਣੀ ਹੈ। ਸੋ ਮੇਰੀ ਤਾਂ ਅਪੀਲ ਆ ਆਪਣੇ ਹਰ ਮਾਪੇ ਦੇ ਅੱਗੇ ਕਿ ਆਪਣੇ ਬੱਚਿਆਂ ਨੂੰ ਸਮਝਾਓ, ਸੁਚੇਤ ਕਰੋ ਔਰ ਐਜੂਕੇਸ਼ਨ ਦਿਓ ਜਿਹੜੀ ਚੀਜ਼ ਦੀ ਜ਼ਰੂਰਤ।